ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਈ ਅਸੀਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਦੁੱਲੇ ਵਾਲਾ ਸਾਡਾ ਖੁਦ ਦਾ ਨਗਰ ਆ ਬਈ ਇਹ। ਅਸੀਂ ਇੱਕ ਇਹੋ ਜਿਹੇ ਪਰਿਵਾਰ ਦੇ ਵਿਚਕਾਰ ਖੜੇ ਆ ਜਿਸ ਪਰਿਵਾਰ ਦੇ ਕੋਲੇ ਬਾਈ ਰਹਿਣ ਲਈ ਕੋਈ ਆਪਣੀ ਸੱਤ ਵੀ ਹੈ ਨਹੀਂਗੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਬਾਈ, ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਪਾਣੀ ਦੀ ਮਾਰ ਕਾਰਨ ਸਾਡਾ ਪੰਜਾਬ ਆ ਜਿਹੜਾ ਬਹੁਤ ਵੱਡੀ ਮਾਰ ਝੱਲ ਰਿਹਾ। ਘਰਾਂ ਦੇ ਘਰ ਰੁੜ ਗਏ, ਜਿਨ੍ਹਾਂ ਦੇ ਕੋਲੇ ਮਕਾਨ ਸੀਗੇ ਉਹ ਰੁੜ ਚੁੱਕੇ ਆ, ਪਸ਼ੂ ਜਾਨਵਰ ਖਤਮ ਹੋ ਚੁੱਕੇ ਆ ਤੇ ਜ਼ਮੀਨਾਂ ਜਾਇਦਾਦਾਂ ਸਭ ਕੁਝ ਖਤਮ ਹੋ ਗਿਆ। ਉਸੇ ਪ੍ਰਕਾਰ ਹੀ ਇੱਕ ਸਾਡੇ ਪਿੰਡ ਦੇ ਵਿੱਚ 25-30 ਸਾਲ ਤੋਂ ਇੱਕ ਪਰਿਵਾਰ ਰਹਿ ਰਿਹਾ, ਪਰ ਕੁਦਰਤ ਦੀਆਂ ਕੁਛ ਨਾ ਕੁਛ ਮਾਰਾਂ ਕਾਰਨ ਜਾਂ ਪਰਿਵਾਰ ਦੀਆਂ ਕੁਛ ਨਾ ਕੁਛ ਮਜਬੂਰੀਆਂ ਕਾਰਨ ਉਹਨਾਂ ਦੇ ਜਿਹੜਾ ਮਕਾਨ ਸੀ ਬਾਈ ਉਹ ਵਿਕ ਚੁੱਕਿਆ ਸੀਗਾ, ਸਭ ਕੁਝ ਵਿਕ ਗਿਆ। ਇੱਕ ਜ਼ਿਮੀਂਦਾਰ ਪਰਿਵਾਰ ਆ ਬਾਈ, ਸਭ ਤੋਂ ਵੱਡੀ ਗੱਲ ਤਾਂ ਇਹ ਇੱਕ ਜ਼ਿਮੀਂਦਾਰ ਪਰਿਵਾਰ ਸੀ ਬਾਈ, ਪਰ ਅੱਜ ਦਿਹਾੜੀਆਂ ਕਰਦਾ ਪਰਿਵਾਰ ਆ।
6 ਕਿੱਲਿਆਂ ਦਾ ਮਾਲਕ ਸੀ ਇਹ।
ਸਭ ਤੋਂ ਵੱਡੀ ਗੱਲ ਤੇ ਬੇਹੱਦ ਲੋੜਵੰਦ ਪਰਿਵਾਰ ਆ ਬਾਈ। ਸਾਡੇ ਕੋਲੇ ਪਰਿਵਾਰ ਨੇ ਬਾਈ 2-3 ਸਾਲ ਸੌਰੀ 2-3 ਮਹੀਨੇ ਹੋ ਗਏ ਇਹਨਾਂ ਨੂੰ ਸਾਡੇ ਕੋਲੇ ਆਉਂਦਿਆਂ ਨੂੰ।
ਧਰਮਸ਼ਾਲਾ 'ਚ ਬੈਠਾ ਉਹਦਾ
ਪਰ ਬਾਈ ਅਸੀਂ ਵੀ ਇੱਕ ਗੱਲ ਕਹਿਣਾ ਚਾਹੁੰਦੇ ਆ ਕਿ ਅਸੀਂ ਵੀ ਕੋਈ ਲੈਂਡਲਾਰਡ ਨਹੀਂ ਹੈਗੇ। ਸਭ ਤੋਂ ਵੱਡੀ ਗੱਲ ਤਾਂ ਇਹ, ਜਿੰਨੇ ਜੋਗੇ ਆ, ਜਿਹੜੇ ਵੀ ਪਹਿਲਾਂ ਵੀ ਪਰਿਵਾਰਾਂ ਦੀ ਅਸੀਂ ਮਦਦ ਕੀਤੀ ਆ, ਅਸੀਂ ਤੁਹਾਡੇ ਨਗਰ ਦੇ ਜਿੰਨੇ ਵੀ NRI ਭਰਾ, ਹੋਰ ਵੀ ਸਾਡੇ ਜਿੰਨੇ ਵੀ ਸਾਨੂੰ ਚਾਹਣ ਵਾਲੇ ਭਰਾ ਸਾਡੇ ਨਾਲ ਜਿਹੜੇ ਖੜਦੇ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਮਦਦ ਕਰ ਸਕਦੇ ਆ।
ਸਹਿਯੋਗ ਨਾਲ।
ਅੱਜ ਅਸੀਂ ਬੇਹੱਦ ਲੋੜ ਪਰਿਵਾਰ ਬਾਈ, ਜਿਨ੍ਹਾਂ ਕੋਲੇ ਆਪਦਾ ਬਾਈ ਥਾਂ ਵੀ ਹੈ ਨਹੀਂ। ਸਭ ਤੋਂ ਵੱਡੀ ਗੱਲ ਤਾਂ ਵੀ ਆਪਦਾ ਥਾਂ ਹੀ ਹੈ ਨਹੀਂ। ਆ ਤੁਸੀਂ
ਆਹ ਨਗਰ ਦੀ ਧਰਮਸ਼ਾਲਾ 'ਚ ਬੈਠੇ ਆ ਬਾਈ ਇਹ।
ਇਹ ਪੁਰਾਣਾ ਪਿੰਡ ਆ ਬਾਈ ਸਾਡਾ, ਸਾਹਮਣੇ ਉਧਰ ਗੁਰੂ ਘਰ ਹੈਗਾ, ਸੰਤ ਬਾਬਾ ਮਨੀ ਸਿੰਘ ਦੀ ਜਗ੍ਹਾ ਗੀ, ਨਾਲ ਕੋਲੇ ਛੱਪੜ ਹੈਗਾ।
ਗੁਰਦੁਆਰਾ ਦਿਖਾਈ ਮਾਰੀ
ਇਹ ਪੁਰਾਣੇ ਪਿੰਡ ਦੀ ਧਰਮਸ਼ਾਲਾ ਬਾਈ, ਉਸ ਧਰਮਸ਼ਾਲਾ ਦੇ ਵਿੱਚ ਕਾਫੀ ਸਮੇਂ ਤੋਂ ਇਹ ਪਰਿਵਾਰ ਰਹਿ ਰਿਹਾ। ਪਰ ਇੱਥੇ ਆ ਕੇ ਦਿੱਕਤ ਕੀ ਆ ਰਹੀ ਆ? ਦਿੱਕਤ ਇੱਥੇ ਇਹੀ ਆ ਰਹੀ ਆ ਕਿਉਂਕਿ ਬਾਈ ਸਾਂਝੀ ਆ ਧਰਮਸ਼ਾਲਾ ਪਿੰਡ ਦੀ, ਇਹਨਾਂ ਕੋਲੇ ਆਪਦੀ ਕੋਈ ਜਗ੍ਹਾ ਹੈ ਨਹੀਂ ਰਹਿਣ ਦੇ ਲਈ, ਉਹ ਵਿਕ ਚੁੱਕੀ ਆ ਇਹਨਾਂ ਦੀ। ਇਹਨਾਂ ਕੋਲੇ ਇਹ ਨਹੀਂ ਗੱਲ ਕੋਈ 6 ਕਿੱਲਿਆਂ ਦੇ ਮਾਲਕ ਸੀ, ਚਲੋ ਠੀਕ ਆ ਬਾਈ, ਸਮੇਂ ਸਮੇਂ ਤੇ ਪਤਾ ਨਹੀਂ ਕੀ ਪਰਿਵਾਰ ਦੇ ਨਾਲ ਵੀ ਅਣਹੋਣੀ ਹੋਣੀ ਆ ਜਾਂ ਪਰਿਵਾਰ ਦੇ ਵਿੱਚ ਪਤਾ ਨਹੀਂ ਕੀ ਬਿਮਾਰੀਆਂ ਠਮਾਰੀਆਂ ਆ ਜਾਂਦੀਆਂ।
ਬਿਮਾਰੀ ਠਮਾਰੀ ਲੈ ਬਹਿੰਦੀ ਆ ਯਾਰ।
ਤੇ ਇੱਥੇ ਤਾਂ ਬਈ ਰਾਜਿਆਂ ਨੂੰ ਵੀ ਅੱਜ ਕੱਲ੍ਹ ਹਨਾ ਉਹੀ ਗੱਲ ਵੀ ਭੀਖ ਮੰਗਣੀ ਪੈ ਜਾਂਦੀ ਆ। ਮੰਗਣਾ ਸਾਡਾ ਪੰਜਾਬੀਆਂ ਦੇ ਲਈ ਠੀਕ ਆ ਵੀ ਇੱਕ ਰੁਤਬਾ ਨਹੀਂ ਹੈਗਾ ਸਾਡਾ, ਪਰ ਕਰੀਏ ਕੀ ਬਈ, ਇਹੋ ਜਿਹੇ ਜਦੋਂ ਪਰਿਵਾਰਾਂ ਦੀਆਂ ਹਾਲਾਤ ਦੇਖੀਦੇ ਆ ਬਹੁਤ ਦਿਲ ਦੁਖੀ ਹੁੰਦਾ ਹਨਾ। ਤੇ ਸਾਡੇ ਕੋਲੇ ਬਾਈ 2-3 ਮਹੀਨੇ ਹੋ ਗਏ, ਸਾਡਾ ਦਿਲ ਬਾਈ ਖੁਦ ਆਪਾਂ ਹਾਂ ਆ ਹੁਣ ਬਾਈ ਇਹਨਾਂ ਨੂੰ
ਆਹ ਥਾਂ ਲੈਤਾ ਇਹਨਾਂ ਨੂੰ ਬਈ, ਆਹ ਦਿਖਾਇਓ, ਆਹ ਨਿਉਂ ਕੱਢੀ ਪਈ ਹੈਗੀ, ਕੰਮ ਸ਼ੁਰੂ ਕਰਨਾ ਸੀਗਾ ਹਨਾ। ਆਹ ਨਿਉਂ ਕੱਢੀ ਆ ਬਈ, ਇਹਨਾਂ ਨੂੰ ਆਹ ਥਾਂ ਲੈ ਕੇ ਦਿੱਤਾ ਇਹਨਾਂ ਕਿਸੇ ਭਰਾ ਤੋਂ,
ਕਿਸੇ ਭਰਾ ਤੋਂ ਮਿੰਨਤਬਾੜੀ ਕਰਕੇ ਉਹਦੀ ਬਾਈ ਉਹ ਤੋਂ ਛੁਡਵਾ ਲਿਆ ਉਹਨਾਂ ਨੂੰ।
ਉਹ ਤੋਂ ਛੁਡਵਾਇਆ ਥਾਂ ਇਹ,
ਆ ਹੁਣ ਅਸੀਂ ਬਾਈ ਇਹਨਾਂ ਨੂੰ ਥਾਂ ਰਹਿਣ ਦੇ ਲਈ ਦਵਾਤਾ। ਇਹ ਭਰਾ ਨੇ ਕਿਸੇ ਨੇ ਮਦਦ ਕੀਤੀ ਆ। ਤੇ ਹੁਣ ਬਈ ਗੱਲ ਆ ਜਾਓ ਹੁਣ ਪਰਿਵਾਰ ਨਾਲ ਬਾਈ।
ਪਰਿਵਾਰ ਨਾਲ ਕਰਾਉਂਦੇ ਗੱਲ।
ਇਹਨਾਂ ਨੇ ਇੱਕ ਕਮਰਾ ਪਾ ਕੇ ਦੇਣਾ ਆਪਾਂ ਇਹਨਾਂ ਨੂੰ। ਪਹਿਲਾਂ ਅਸੀਂ ਸਾਡੇ ਪਿੰਡ ਦਾ ਗੁਰੂ ਘਰ ਦਾ ਗ੍ਰੰਥੀ ਸੀ ਵੀਰ, ਤੇ ਉਹਦਾ ਮਕਾਨ ਪਵਾ ਕੇ ਦਿੱਤਾ ਸਾਰੇ ਨਗਰ ਦੇ NRI ਭਰਾਵਾਂ ਦੇ ਸਹਿਯੋਗ ਦੇ ਨਾਲ।
ਜੇ ਅਸੀਂ ਕਹੀਏ ਵੀ ਅਸੀਂ ਉਹ 'ਚ ਕੋਈ ਪੈਸਾ ਲਾਇਆ, ਅਸੀਂ ਨਹੀਂ ਲਾਇਆ, NRI ਭਰਾਵਾਂ ਨੇ ਲਾਇਆ। ਅਸੀਂ ਸਿਰਫ ਵੀਡੀਓ ਪਾਈ ਆ। ਅਸੀਂ ਹੁਣ ਵੀ ਉਹੀ ਬੇਨਤੀ ਕਰਦੇ ਹਾਂ ਵੀ ਅਸੀਂ ਵੀਡੀਓ ਪਾਉਂਦੇ ਆ ਬਾਈ, ਸਾਡੇ ਕੋਲ ਪੇਜ ਚੱਲਦੇ ਆ, ਚਲੋ ਸਾਡੇ ਕੋਲ ਸੋਰਸ ਹੈ ਤੇ ਅਸੀਂ ਤੁਹਾਡੇ ਤੱਕ ਪਹੁੰਚਾਉਣੀ ਆ ਗੱਲ, ਨਗਰ ਤੱਕ, ਸਾਡੇ NRI ਭਰਾਵਾਂ ਤੱਕ ਤੇ ਬਾਕੀ ਜਿਹੜੇ ਸਮਾਜ ਸੇਵੀ ਭਰਾ ਜਾਂ ਸਰਕਾਰਾਂ ਉਹਨਾਂ ਤੱਕ ਇਹ ਵੀਡੀਓ ਜਾਂਦੀ ਹੈ। ਤਾਂ ਬਾਈ ਇਹ ਪਰਿਵਾਰ ਦੀ ਮਦਦ ਕਰਿਓ। ਆਇਓ ਮਾਸੀ ਨਾਲ ਆਇਓ।
ਇੱਕ ਫੇਰ ਬਈ ਗੱਲ, ਉਰੇ ਆ, ਉਰੇ ਆ ਪੁੱਤ। ਬਈ ਮੈਂ ਫੇਰ ਕਹਿ ਦਿੰਦਾ, ਇਹ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਰਹਿ ਰਿਹਾ, ਇਹਨਾਂ ਕੋਲੇ ਆਪਦੀ ਥਾਂ ਵੀ ਹੈ ਨਹੀਂ। ਥਾਂ ਦਾ ਅਸੀਂ ਹੱਲ ਕਰਕੇ ਦਿੱਤਾ, ਕਿਸੇ ਨਗਰ ਦੇ ਪਤਵੰਤੇ ਨੇ ਬਾਈ, ਇੱਕ ਦਾਨੀ ਵੀਰ ਨੇ ਜਿਹੜਾ ਥਾਂ ਦਿੱਤਾ ਇਹਨਾਂ ਨੂੰ ਇੱਕ ਮਕਾਨ, ਇੱਕ ਕਮਰਾ ਪਾਉਣ ਦੀ ਖਾਤਰ। ਟਾਇਲ ਤੇ ਬੱਤਾ, ਜਿਹੜਾ ਸੀਮੈਂਟ ਦਾ ਟਾਇਲ ਤੇ ਬੱਤਾ, ਉਹ ਅਸੀਂ ਕਿਸੇ ਭਰਾ ਤੋਂ ਮਦਦ ਕਰਵਾ ਲਈ ਹੈਗੀ, ਉਹ ਵੀ ਸਾਡੇ ਕੋਲੇ ਆ ਰਿਹਾ।
ਕਿਸੇ ਭਰਾ ਤੋਂ
ਤੇ ਇੱਕ ਸਾਡੇ ਪਿੰਡ ਦੀ ਸੰਸਥਾ ਬਣੀ ਵੀ ਹੈਗੀ, ਜਿਹੜੇ ਵੀ ਲੋੜ ਪੈਣ ਤੇ ਸਮੇਂ-ਸਮੇਂ ਤੇ ਉਹ ਮਦਦ ਕਰਦੇ ਆ ਪਿੰਡ ਦੇ ਵਿੱਚ।
15,000 ਦਾ ਸਮਾਨ ਸਾਨੂੰ ਉਹ ਵੀ ਦਵਾਉਣਗੇ। ਉਹ ਕਹਿੰਦੇ ਵੀ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਕੇਰਾਂ ਉਹ 15,000 ਦਾ ਮੰਨ ਲਓ ਸਾਨੂੰ ਜਿਹੜਾ ਬਰੇਤੀ ਜਾਂ ਸੀਮੈਂਟ ਜਾਂ ਜੋ ਵੀ ਜ਼ਰੂਰਤ ਹੋਊਗੀ ਹਨਾ, ਉਹ ਦਵਾਉਣਗੇ।
ਤੇ 15,000 ਦੀ ਇੱਕ ਹੋਰ ਮਦਦ ਸਾਡੇ NRI ਸੰਸਥਾ ਚੱਲਦੀ ਹੈਗੀ, ਉਹਨਾਂ ਵੱਲੋਂ ਵੀ ਆ ਗਈ। ਦੋ ਮਦਦਾਂ ਸਾਨੂੰ ਆ ਚੁੱਕੀਆਂ ਗਈਆਂ, ਪਰ ਅਸੀਂ ਉਹ ਅਲੱਗ-ਅਲੱਗ ਆ ਬਈ।
ਅੱਛਾ।
ਅਲੱਗ-ਅਲੱਗ ਆ ਦੋਨਾਂ ਦੀਆਂ। ਹਾਂ, ਇਹਨਾਂ ਦੀ ਅਲੱਗ ਆ, ਅਰਜਨ ਵਰਗਿਆਂ ਦੀ ਅੱਡ ਆ ਤੇ ਇਹਨਾਂ ਦੀ ਸੀਰੇ ਵਰਗੇ ਜਿਹੜੇ, ਅੱਛਾ, ਇਹਨਾਂ ਦੀ ਅਲੱਗ ਆ।
ਮੇਰੇ ਧਿਆਨ 'ਚ ਨਹੀਂ।
ਹਾਂ, ਤੇ ਬਾਕੀ ਬਈ ਆ ਜਾ ਪੁੱਤ ਉਰੇ ਆ। ਇਹ ਬਈ ਇਹਨਾਂ ਦੇ ਇਹ ਦੋਨੇ ਮੀਆਂ ਬੀਬੀ ਆਗੇ, ਬਜ਼ੁਰਗ ਆਗੇ ਬੱਚਾ ਇਹਨਾਂ ਦਾ ਬੇਟਾ ਗਾ ਇੱਕ, ਉਹ ਦਿਹਾੜੀ ਗਿਆ ਵਾ।
ਬੱਚਾ ਦਿਹਾੜੀ ਗਿਆ ਹੋਇਆ।
ਤੇ ਫੇਰ ਮੈਂ ਦੱਸ ਦਿੰਨਾ ਬਈ, ਮੰਗਣਾ ਸਾਡੀ ਫਿਤਰਤ ਨਹੀਂ, ਪਰ ਮਜਬੂਰੀ ਬਣ ਜਾਂਦੀ। ਹੁਣ ਕਰਨ ਕੀ ਬਾਈ, ਬੇਬਸ ਪਰਿਵਾਰ ਆਗਾ ਹਨਾ। ਇੱਕ ਸਿਰਫ ਕਮਰਾ ਇੱਕ ਪਾ ਕੇ ਦੇਣਾ। ਮੈਂ ਫੇਰ ਕਹਿ ਦਿੰਨਾ, ਸਾਨੂੰ ਕੋਈ, ਅਸੀਂ ਨਾ ਬਈ ਕਿਸੇ ਦਾ ਰੁਪਈਆ ਫੜਨਾ, ਨਾ ਸਾਨੂੰ ਲੋੜ ਆ।
ਦਵਾ ਦਿਓ।
ਨਾ ਇਹਨਾਂ ਨੂੰ ਆਪਾਂ ਕੋਈ ਰੁਪਈਆ ਦੇਣਾ। ਮੈਂ ਫੇਰ ਕਹਿਣਾ ਬਈ, ਨਾ ਸਾਨੂੰ ਕੋਈ ਰੁਪਈਆ ਪਾਉਣਾ, ਨਾ ਕੋਈ ਤੁਸੀਂ ਇਹਨਾਂ ਨੂੰ ਕੋਈ ਉਹ ਕਰਨਾ।
ਦਵਾ ਦਿਓ, ਸਮਾਨ।
ਕਰਨਾ ਕੀ ਆ ਬਈ ਆਪਾਂ ਹੁਣ ਸਾਨੂੰ ਬਈ ਇੱਟ ਦੀ ਜ਼ਰੂਰਤ ਆ ਇੱਕ ਤਾਂ, ਸਰੀਏ ਦੀ ਜ਼ਰੂਰਤ ਆ, ਬਾਕੀ ਬਈ ਉਹ ਸੀਮੈਂਟ ਤੇ ਬਰੇਤੀ ਦਾ ਅਸੀਂ ਹੱਲ ਕਰ ਲਿਆ ਤੇ ਟਾਇਲ ਬੱਤਾ ਵੀ ਸਾਡੇ ਕੋਲੇ ਆ ਗਿਆ। ਬਾਕੀ ਮਾਤਾ ਤੋਂ ਪੁੱਛ ਲਓ। ਆ ਮਾਤਾ ਕੀ, ਇਹਨਾਂ ਨੇ ਵਿਚਾਰੀ ਨੇ ਬੇਬਸ ਹੋ ਕੇ ਬਈ ਕਾਫੀ ਟਾਈਮ ਹੋ ਗਿਆ, ਸਾਡਾ ਵੀ ਦਿਲ ਦੁਖਦਾ ਹਨਾ, ਹਰ ਰੋਜ਼ ਸਾਨੂੰ।
ਉੱਚੀ ਬੋਲੋ।
ਬੱਚਿਆਂ ਨੂੰ ਵਿਚਾਰਿਆਂ ਨੂੰ ਮਿੰਨਤ ਕਰਦੀ ਨੂੰ 3 ਮਹੀਨੇ ਹੋ ਗਏ, 4 ਵਿਚਾਰਿਆਂ ਨੂੰ। ਹਾਂ, ਧੰਨਵਾਦ ਆ ਪੁੱਤ, ਜੇ ਤੁਸੀਂ ਪਾ ਦਿਓ ਮੇਰਾ ਰਲ ਮਿਲ ਕੇ ਸਾਰੇ ਇੱਕੋ ਹੀ ਕਮਰਾ, ਸਾਨੂੰ ਦੋ ਮੰਜਿਆਂ ਦਾ ਕਮਰਾ ਪਾ ਦਿਓ ਬਸ। ਬਹਿ ਜੀਏ ਅਸੀਂ ਜਿਹੜੇ ਬੈਠਣ ਮੈਨੂੰ ਅਸੀਂ ਬਹੁਤ ਤੰਗ ਹੋਏ ਪਏ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਨਗਰ ਨੂੰ ਵੀ, ਸਾਰੇ ਬੱਚਿਆਂ ਨੂੰ, ਸੰਸਾਰ ਨੂੰ ਵੀ ਅਸੀਂ ਇਹੀ ਗੱਲ ਕਰਦੇ ਆ ਵੀ ਸਾਡੀ ਬੇਨਤੀ ਹੈ ਵੀ ਅਸੀਂ ਬੈਠਣ ਨੂੰ ਸਾਨੂੰ ਦੋ ਮੰਜਿਆਂ ਦਾ ਕਮਰਾ ਪਾ ਦਿਓ ਬਸ, ਆਹੀ ਬਹੁਤ ਆ ਸਾਨੂੰ।
ਨਹੀਂ, ਕੋਈ ਗੱਲ ਨਹੀਂ ਮਾਤਾ, ਦੇਖ ਆਪਣੇ ਨਗਰ ਦਾ ਮੈਂ ਇੱਕ ਗੱਲ ਫੇਰ ਕਹਿਣਾ, ਦੇਖ, ਆਪਣੇ ਨਗਰ ਦੇ ਵਿੱਚ ਸੰਤਾਂ ਦੀ ਬਹੁਤ ਵੱਡੀ ਕਿਰਪਾ ਗੀ, ਠੀਕ ਆ ਨਾ? ਆਪਣੇ ਜਿੰਨੇ ਵੀ ਪਿੰਡ ਦੇ ਮੁੰਡੇ NRI ਆ, ਪਹਿਲਾਂ ਭਰਾਵਾਂ ਨੇ ਬਾਈ ਸਾਡੇ ਤੇ ਇਤਰਾਜ਼ ਕੀਤਾ ਸੀ ਵੀ ਬਾਈ ਤੁਸੀਂ ਵੀਡੀਓ ਨਹੀਂ ਪਾਉਣੀ ਸੀ ਗ੍ਰੰਥੀ ਵੀਰ ਦੀ। ਬਾਈ ਹੁਣ ਅਸੀਂ ਫੇਰ ਕਹਿ ਦਿੰਨੇ ਆ ਬਾਈ, ਗਰੁੱਪ ਦੇ ਵਿੱਚ, ਗਰੁੱਪਾਂ ਦੇ ਵਿੱਚ ਵੀ ਅਸੀਂ ਬੋਲਿਆ ਵੀ ਬਾਈ ਇਹ ਪਰਿਵਾਰ ਦੀ ਆਪਾਂ ਮਦਦ ਕਰਨੀ ਆ।
ਗਰੁੱਪਾਂ ਦੇ ਵਿੱਚ ਬੋਲੀ ਗਏ
ਬਾਈ ਸਾਡੇ ਕੋਲੇ ਕੋਈ ਰਿਸੋਰਸ ਨਹੀਂ ਹੈਗਾ, ਜਿੰਨੇ ਜੋਗੇ ਆ, ਇਹ ਨਹੀਂ ਹੈਗਾ। ਇੱਕ ਸੋਸ਼ਲ ਮੀਡੀਆ ਦੇ ਰਾਹੀਂ ਵੀ ਜਿਹੜੀ ਸਾਡੀ ਆਵਾਜ਼ ਆ ਲੋਕ ਸੁਣਦੇ ਆ, ਇਹ ਵੀ ਮਦਦ ਕਰਦੇ ਆ। ਅਸੀਂ ਜਿੰਨਾ ਤਿਲ ਫੁੱਲ ਹੋਇਆ ਅਸੀਂ ਆਪਦੇ ਤੌਰ ਤੇ ਵੀ ਬਾਈ ਖੜਾਂਗੇ ਨਾਲ, ਪਰਿਵਾਰ ਦੇ ਨਾਲ ਖੜੇ ਵੀ ਆ। ਆਹ ਪੁੱਛ ਲਓ ਮਾਤਾ ਨੂੰ, ਜਿੰਨੇ ਜੋਗੇ ਹੁਣ ਤੱਕ ਖੜੇ ਵੀ ਆ, ਖੜੇ ਆ ਨਾ।
ਖੜੇ ਆ ਪੁੱਤ।
ਹੁਣ ਵੀ ਜਿੰਨੇ ਵੀ ਜਿਹੜੇ ਵੀ ਭਰਾਵਾਂ ਦਾ ਕੋਈ ਗੋਡੇ ਗਿੱਟੇ ਫੜਨੇ ਪਏ ਅਸੀਂ ਫੜਾਂਗੇ, ਇਹ ਨਹੀਂ ਗੱਲ ਕੋਈ। ਬਾਕੀ ਆ ਜਾ ਬਾਈ, ਸਾਡੇ ਕੋਲੇ ਟਾਇਲ ਪੱਤਾ ਵੀ ਦਿਖਾ ਦਿੰਨੇ ਆ ਸੀਮੈਂਟ ਵਾਲਾ।
ਕੀ ਹੋ ਗਿਆ? ਫੁੱਲ ਹੋ ਗਿਆ ਕੋਈ।
ਆ ਬਈ ਟਾਇਲ ਬੱਤਾ ਸੀ ਆ ਸਾਡਾ, ਅਸੀਂ ਇਹ ਲੈ ਕੇ ਦੇਤਾ ਗਾ, ਠੀਕ ਆ ਨਾ, ਕਿਸੇ ਭਰਾ ਦੀ ਕੋਲੋਂ। ਇਹ ਬਈ ਟਾਇਲ ਬੱਤਾ ਅਸੀਂ ਲੈ ਕੇ ਦੇਤਾਗਾ। ਤੇ ਬਾਕੀ ਹੁਣ ਰਹਿ ਗਈ ਬਾਈ ਇੱਕ ਤਾਂ ਇੱਟ ਰਹਿੰਦੀ ਆ। ਇਹ ਬਾਈ ਸਾਰੀ ਸੱਤ ਬਾਈ ਇੱਕ ਦਿਖਾ ਦੇ ਪੁੱਤ, ਆ ਸਾਰੀ ਬਾਈ ਸੱਤ ਇਹ ਧਰਮਸ਼ਾਲਾ ਗੀ।
ਸਾਰੀ ਧਰਮਸ਼ਾਲਾ ਹੈ।
ਇਹ ਧਰਮਸ਼ਾਲਾ ਦੇ ਵਿੱਚ ਇਹਨਾਂ ਦਾ ਬਾਈ ਸਮਾਨ ਪਿਆ ਗਾ ਹਨਾ। ਤੇ ਬਸ ਸਿਰਫ ਇੱਕ ਇੱਕ ਕਮਰੇ ਦੀ ਖਾਤਰ ਆਪਾਂ ਇਹਨਾਂ ਨੂੰ ਬਾਈ ਇੱਕ ਕਮਰਾ ਪਾ ਕੇ ਦੇਣਾ। ਇਹ ਸਾਰੀ ਧਰਮਸ਼ਾਲਾ ਗੀ ਬਾਈ, ਧਰਮਸ਼ਾਲਾ ਦੇ ਵਿੱਚ ਪਰਿਵਾਰ ਬੈਠਾ ਗਾ ਤੇ ਬੇਹੱਦ ਲੋੜਵੰਦ ਪਰਿਵਾਰ ਆ ਬਾਈ। ਆਪਾਂ ਨੂੰ ਠੀਕ ਆ ਵੀ ਇਹੋ ਜਿਹੇ ਪੀੜਤ ਪਰਿਵਾਰਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਸਾਡੇ ਪੰਜਾਬੀਆਂ ਨੂੰ ਬਾਈ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਸਾਡੇ ਸਿੱਖਾਂ ਦਾ, ਸਾਡੇ ਪੰਜਾਬੀਆਂ ਦਾ ਤਾਂ ਬਹੁਤ ਵੱਡਾ ਦਿਲ ਆ, ਕੋਈ ਫਰਕ ਨਹੀਂ ਆਪਾਂ ਨੂੰ ਪੈਂਦਾ। ਨਾ ਇਹਨਾਂ ਨੂੰ ਕੋਲੇ ਵਿਚਾਰਿਆਂ ਕੋਲੇ ਬਿਜਲੀ ਦਾ ਕੋਈ ਹੱਲ ਆ ਹਨਾ।
ਨਾ ਨਾ, ਇਹ ਤਾਂ ਕਿਸੇ ਤੋਂ ਲਈ ਹੋਈ ਹੈ ਬਿਜਲੀ।
ਤੇ ਹਾਂ, ਆਹ ਬਿਜਲੀ ਆ ਬਾਈ, ਕਿਸੇ ਤੋਂ ਮਦਦ ਮੰਗੀ ਵੀ ਆ, ਠੀਕ ਆ ਬਾਈ, ਤਾਂ ਕਰਕੇ ਆ। ਤੇ ਆਪਾਂ ਇਹਨਾਂ ਨੂੰ ਇੱਕ ਕਮਰਾ ਪਾ ਕੇ ਦੇਣਾ, ਸਾਡੀ ਮਿੰਨਤ ਆ ਤੁਹਾਡੇ ਅੱਗੇ, ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਆਪਦੇ ਤੌਰ ਤੇ। ਤੇ ਬਾਈ ਦੇਖ ਲਓ, ਇਹ ਫੇਰ ਕਹਿ ਦਿੰਦੇ ਆ ਪਿੰਡ ਦੀ ਧਰਮਸ਼ਾਲਾ ਗੀ ਸਾਂਝੀ, ਤੇ ਉਹ ਸਾਹਮਣੇ ਇਹਨਾਂ ਨੂੰ ਆਪਾਂ ਬਾਈ ਜਗ੍ਹਾ ਲੈ ਕੇ ਦੇਤੀ ਇੱਕ ਕਮਰੇ ਦੀ ਹਨਾ। ਕਿਸੇ ਪਰਿਵਾਰ ਨੇ, ਭਰਾ ਨੇ ਕਿਸੇ ਨੇ ਦਾਨ ਕੀਤੀ ਆ, ਕੋਈ ਆਪਾਂ ਬਾਈ ਮੁੱਲ ਨਹੀਂ ਲੈ ਕੇ ਦਿੱਤੀ, ਨਾ ਕੋਈ ਅਸੀਂ ਹਨਾ, ਅਸੀਂ ਤਾਂ ਮਿੰਨਤਬਾਰੀ ਕੀਤੀ ਸੀ ਪਰਿਵਾਰ ਦੀ। ਤੇ ਕਾਫੀ ਭਰਾਵਾਂ ਨੇ ਸਾਨੂੰ ਕਿਹਾ ਵੀ ਬਾਈ ਅਸੀਂ ਜਿੰਨੇ ਜੋਗੇ ਹਾਂ ਅਸੀਂ ਤੁਹਾਡੇ ਨਾਲ ਖੜੇ ਆ। ਤੇ ਜਿੰਨੇ ਵੀ ਪਿੰਡ ਦੇ ਭਰਾ ਹਨਾ, ਅਸੀਂ ਨਹੀਂ ਕਹਿੰਦੇ ਬਾਈ ਸਾਡਾ ਕੋਈ ਨਾਂ ਨਹੀਂ, ਸਾਡਾ ਕੋਈ, ਅਸੀਂ ਨਹੀਂ ਕਹਿੰਦੇ, ਚੁੱਪ ਕਰਕੇ ਬਾਈ ਕੋਈ ਵੀ ਭਰਾ
ਬਈ ਆਪਦੇ ਪਰਿਵਾਰ ਨੂੰ ਕਹਿ ਕੇ ਇਹਨਾਂ ਨੂੰ ਮਦਦ ਘੱਲ ਦਿਓ ਯਾਰ,
ਹਾਂ ਮਦਦ ਘੱਲ ਦਿਓ, ਪੈਸੇ ਦੀ ਮਦਦ ਨਹੀਂ ਕਰਨੀ ਬਾਈ, ਮੈਂ ਫੇਰ ਕਹਿ ਦਿੰਦਾ, ਸਮਾਨ ਦਵਾਉਣਾ ਬਾਈ, ਠੀਕ ਆ ਨਾ, ਜੋ ਵੀ ਤੁਸੀਂ ਕਰ ਸਕਦੇ ਹੋ।
ਸਮਾਨ ਦਵਾ ਦਿਓ ਬਾਈ, ਇੱਟ ਦਵਾ ਦਿਓ, ਬਰੇਤੀ ਦਵਾ ਦਿਓ, ਸੀਮੈਂਟ ਦਵਾ ਦਿਓ, ਜੋ ਵੀ ਤੁਸੀਂ ਕਰ ਸਕਦੇ ਆ ਯਾਰ। ਕੋਈ ਜ਼ਰੂਰੀ ਨਹੀਂ, ਜੇ ਮੰਨ ਲਓ ਵੀ ਇੱਕ ਕਮਰੇ ਦੀ ਬਜਾਏ ਦੋ ਪੈਂਦੇ ਹੈਗੇ ਤਾਂ ਦੋ ਹੋ ਜਾਣਗੇ ਹਨਾ, ਪਰ ਆਪਾਂ ਯਾਰ ਇੱਕ ਤਾਂ ਮੰਨ ਕੇ ਚੱਲ ਗਏ ਵੀ ਇਹਨਾਂ ਨੂੰ ਆਪਦੀ ਛੱਤ ਤਾਂ ਮਿਲੇ ਨਾ ਬਸ।
ਹਾਂ, ਆਪਦੀ ਸੱਤ ਮਿਲ ਜੇ ਇਹਨਾਂ ਨੂੰ ਬਾਈ। ਇੰਨੀਆਂ ਕੁ ਤੁਹਾਡੇ ਮੂਹਰੇ ਬੇਨਤੀਆਂ ਕਰਨੀਆਂ ਸੀ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।